ਹੁਣ ਫੂਡ ਸਪਲਾਈ ਮਹਿਕਮੇ ਦੇ ਜ਼ਿਲ੍ਹਾ ਅਧਿਕਾਰੀ 12 ਵਜੇ ਤੱਕ ਬੈਠਣਗੇ ਦਫ਼ਤਰਾਂ ਵਿੱਚ, ਡਿਪਟੀ ਡਾਇਰੈਕਟਰ ਕਰਨਗੇ ਰਾਸ਼ਨ ਡੀਪੂਆਂ ਦੀ ਜਾਂਚ। ਲਾਈਵ ਲੋਕੇਸ਼ਨ ਵੀ ਕਰਨਗੇ ਸ਼ੇਅਰ। ਪੰਜਾਬ ਦੇ ਫੂਡ ਸਪਲਾਈ ਮਹਿਕਮੇ ਦੀ ਵਰਕਿੰਗ ਸੁਧਾਰਨ ਦੀ ਤਿਆਰੀ ਵਿੱਚ ਸਰਕਾਰ। ਪੰਜਾਬ ਸਰਕਾਰ ਨੇ ਹੁਣ ਫੂਡ ਸਪਲਾਈ ਮਹਿਕਮੇ ਦੀ ਵਰਕਿੰਗ ਸੁਧਾਰਨ ਦੀ ਤਿਆਰੀ ਕਰ ਲਈ ਹੈ। ਲੋਕਾਂ ਨਾਲ ਸਿੱਧੇ ਸੰਪਰਕ ਕਰਨ ਅਤੇ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨ ਦੇ ਲਈ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਹੁਣ ਫੂਡ ਜ਼ਿਲ੍ਹਾ ਪੱਧਰ ਦੇ ਇੰਸਪੈਕਟਰ ਤੋਂ ਲੈ ਕੇ ਡੀਐਫਐਸਓ ਪੱਧਰ ਤੱਕ ਦੇ ਅਧਿਕਾਰੀ ਸਵੇਰੇ 12 ਵਜੇ ਤੱਕ ਦਫ਼ਤਰਾਂ ਵਿੱਚ ਬੈਠਣਗੇ, ਜਦਕਿ ਡਿਪਟੀ ਡਾਇਰੈਕਟਰ ਪੱਧਰ ਦੇ ਅਧਿਕਾਰੀ ਡੀਪੂਆਂ ਤੇ ਜਾ ਕੇ ਰਾਸ਼ਨ ਵੰਡਣ ਦੀ ਪ੍ਰਕਿਰਿਆ ਦੀ ਜਾਂਚ ਕਰਨਗੇ। ਉਹ ਫੀਲਡ ਵਿੱਚ ਜਾ ਕੇ ਲਾਈਵ ਲੋਕੇਸ਼ਨ ਵੀ ਸ਼ੇਅਰ ਕਰਨਗੇ। ਇਹ ਪੂਰੀ ਪ੍ਰਕਿਰਿਆ 28 ਫਰਵਰੀ ਤੱਕ ਸ਼ੁਰੂ ਹੋ ਜਾਏਗੀ। ਮਹਿਕਮੇ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਅਧਿਕਾਰੀਆਂ ਨਾਲ ਹੋਈ ਮੀਟਿੰਗ ਵਿੱਚ ਫੈਸਲਾ ਲਿਆ ਗਿਆ। ਮੀਟਿੰਗ ਦੌਰਾਨ ਫੂਡ ਸਪਲਾਈ ਮਹਿਕਮੇ ਲਈ ਤਿੰਨ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਮਹਿਕਮੇ ਦੇ ਜ਼ਿਲ੍ਹਾ ਕੈਟਾਗਰੀ ਦੇ ਅਫਸਰ, ਇੰਸਪੈਕਟਰ, ਐਫਐਸਓ ਅਤੇ ਡੀਐਫਐਸਓ ਸਵੇਰੇ 12 ਵਜੇ ਤੱਕ ਜ਼ਿਲ੍ਹਾ ਪੱਧਰ ਦੇ ਦਫ਼ਤਰਾਂ ਵਿੱਚ ਬੈਠਣਗੇ। ਉੱਥੇ ਬੈਠਣ ਦੇ ਪਿੱਛੇ ਮਹਿਕਮੇ ਦੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੀਆਂ ਆਉਣ ਵਾਲੀਆਂ ਸ਼ਿਕਾਇਤਾਂ ਦਾ ਨਿਪਟਾਰਾ ਤੁਰੰਤ ਹੋ ਸਕੇ। ਇਸ ਤੋਂ ਬਾਅਦ ਉਹ ਫੀਲਡ ਵਿੱਚ ਜਾਣਗੇ। 25 ਫਰਵਰੀ ਤੱਕ ਉਹਨਾਂ ਨੂੰ ਇਹ ਸੁਨਿਸ਼ਚਿਤ ਕਰਨਾ ਹੋਵੇਗਾ। ਇਸ ਤੋਂ ਬਾਅਦ ਉਹਨੂੰ ਚੈੱਕ ਵੀ ਕੀਤਾ ਜਾਏਗਾ। ਦੂਸਰਾ, ਮਹਿਕਮੇ ਦੇ ਡਿਪਟੀ ਡਾਇਰੈਕਟਰ ਆਪਣੇ ਅਧੀਨ ਆਉਣ ਵਾਲੇ ਏਰੀਆ ਵਿੱਚ ਰਾਸ਼ਨ ਵੰਡਣ ਦੇ ਸਮੇਂ ਡੀਪੂਆਂ ਤੇ ਜਾਣਾ ਹੋਵੇਗਾ। ਜ਼ਿਆਦਾ ਤੋਂ ਜ਼ਿਆਦਾ ਡੀਪੂ ਕਵਰ ਕਰਨੇ ਹੋਣਗੇ। ਮੌਕੇ ਤੇ ਜਾਣ ਤੇ ਅਧਿਕਾਰੀਆਂ ਨੂੰ ਲੋਕਾਂ ਦੇ ਸਵਾਲ ਜਾਣਨ ਦਾ ਮੌਕਾ ਵੀ ਮਿਲੇਗਾ ਅਤੇ ਡੀਪੂ ਹੋਲਡਰਾਂ ਦੀ ਮਨਮਾਨੀ ਦਾ ਵੀ ਪਤਾ ਲੱਗੇਗਾ। ਮੀਟਿੰਗ ਦੌਰਾਨ ਇੱਕ ਹੋਰ ਫੈਸਲਾ, ਜਿਸ ਵਿੱਚ ਕਈ ਜਗ੍ਹਾ ਡੀਪੂਆਂ ਤੋਂ ਸ਼ਿਕਾਇਤਾਂ ਆਉਂਦੀਆਂ ਹਨ ਕਿ ਉਹਨਾਂ ਨੂੰ ਘੱਟ ਰਾਸ਼ਨ ਦਿੱਤਾ ਜਾਂਦਾ ਹੈ, ਇਸ ਚੀਜ਼ ਨੂੰ ਪੂਰੀ ਤਰ੍ਹਾਂ ਨਾਲ ਖਤਮ ਕੀਤਾ ਜਾਵੇਗਾ। ਮਹਿਕਮੇ ਵੱਲੋਂ ਪਹਿਲਾਂ ਹੀ ਸਾਰੇ ਇਲੈਕਟ੍ਰੋਨਿਕ ਵੇਟ ਮਸ਼ੀਨ ਨਾਲ ਹੀ ਪੁਆਇੰਟ ਆਫ ਸੇਲ ਨਾਲ ਜੋੜਨ ਦੇ ਆਦੇਸ਼ ਦਿੱਤੇ ਗਏ ਹਨ। ਅਗਰ ਕਿਤੇ ਕੋਈ ਇਹ ਚੀਜ਼ ਨਹੀਂ ਹੈ ਤਾਂ ਉਸ ਨੂੰ ਹਰ ਹਾਲ ਵਿੱਚ 28 ਫਰਵਰੀ ਤੱਕ ਪੂਰਾ ਕੀਤਾ ਜਾਏਗਾ। ਦੱਸਦੇ ਚਲੀਏ ਕਿ ਪੰਜਾਬ ਵਿੱਚ ਇਸ ਸਮੇਂ 16,000 ਤੋਂ ਜ਼ਿਆਦਾ ਸਰਕਾਰੀ ਡੀਪੂ ਹਨ ਅਤੇ ਸਰਕਾਰ 9000 ਤੋਂ ਜ਼ਿਆਦਾ ਡੀਪੂ ਖੋਲ੍ਹਣ ਦੀ ਤਿਆਰੀ ਵਿੱਚ ਚੱਲ ਰਹੀ ਹੈ। ਇਸ ਦੇ ਲਈ ਸਾਰੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ।